ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਕਰਾਂਗੇ ਸਰਕੂਲਰ ਪਲਾਜੋ ਦੀ ਕਟਿੰਗ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ। ਹਾਂਜੀ, ਪਹਿਲਾਂ ਆਪਾਂ ਜਿਹੜਾ ਆਪਣੇ ਕੋਲ ਕੱਪੜਾ ਉਹਨੂੰ ਇੱਦਾਂ ਡਬਲ ਫੋਲਡ ਕਰਕੇ ਰੱਖ ਲਾਂਗੇ। ਹਾਂਜੀ, ਹੁਣ ਇੱਦਾਂ ਇੱਕ ਕੋਨੇ ਤੋਂ ਆਪਣੇ ਨੂੰ ਫੈਬਰਿਕ ਨੂੰ ਫੜ ਕੇ ਇੱਦਾਂ ਤਿਰਛਾ ਕਰਕੇ ਰੱਖ ਲਾਂਗੇ। ਹਾਂਜੀ, ਹੁਣ ਆਪਣੇ ਇੱਥੇ ਜਿੰਨਾ ਵੀ ਆਪਣੇ ਕੋਲ ਹਿੱਪ ਦਾ ਸਾਈਜ਼ ਆ, ਉਹਦੇ 'ਚ ਆਪਾਂ ਚਾਰ ਹੋਰ ਪਲੱਸ ਕਰ ਦਾਂਗੇ। ਹਿੱਪ ਸਾਈਜ਼ ਆਪਣੇ ਕੋਲ ਸਾਢੇ ਵੀਹ ਇੰਚ ਆ, ਤਾਂ ਇਹ ਆਪਣਾ ਚਾਰ ਪਲੱਸ ਕਰਕੇ ਸਾਢੇ ਚੌਵੀ ਹੋ ਜਾਊਗਾ। ਹਾਂਜੀ, ਸਾਢੇ ਚੌਵੀ ਇੰਚ ਦਾ ਆਪਾਂ ਹਾਫ ਕਰ ਲਾਂਗੇ। ਸਾਢੇ ਚੌਵੀ ਦਾ ਹਾਫ ਆਪਣੇ ਕੋਲ ਸਵਾ ਬਾਰਾਂ ਇੰਚ ਆ ਗਿਆ। ਜਿੱਥੇ ਆਪਣੇ ਇੱਥੇ ਸਵਾ ਬਾਰਾਂ ਇੰਚ ਆਉਂਦਾ ਹੈ, ਉੱਥੇ ਆਪਾਂ ਮਾਰਕਿੰਗ ਕਰ ਲਾਂਗੇ। ਇਸ ਤਰ੍ਹਾਂ ਨਾਲ ਪਹਿਲਾਂ ਆਪਾਂ ਸਿੱਧੀ ਮਾਰਕਿੰਗ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਇੱਥੋਂ ਇੱਦਾਂ ਲੈਂਥ ਲੈ ਲਾਂਗੇ। ਇੱਥੋਂ ਆਪਣਾ ਸਾਢੇ ਤੇਰਾਂ ਇੰਚ ਆਉਂਦਾ ਆ ਤੇ ਇੱਥੋਂ ਵੀ ਆਪਾਂ ਸਾਢੇ ਤੇਰਾਂ ਇੰਚ ਤੇ ਮਾਰਕਿੰਗ ਕਰਾਂਗੇ। ਹਾਂਜੀ, ਇੱਥੋਂ ਵੀ ਆਪਾਂ ਸਾਢੇ ਤੇਰਾਂ ਇੰਚ ਤੇ ਮਾਰਕ ਕਰਾਂਗੇ। ਇੱਦਾਂ ਆਪਾਂ ਸਾਰਾ ਹੀ ਇੱਥੋਂ ਤੱਕ ਸਾਢੇ ਤੇਰਾਂ ਤੇਰਾਂ ਇੰਚ ਤੇ ਮਾਰਕ ਕਰ ਲਾਂਗੇ। ਇਹ ਤੋਂ ਬਾਅਦ ਆਪਾਂ ਇੱਥੋਂ ਲੈਂਥ ਲੈ ਕੇ ਦੇਖਾਂਗੇ ਕਿ ਆਪਣਾ ਸਵਾ ਬਾਰਾਂ ਇੰਚ ਹੈਗਾ ਵਾ। ਜੇ ਨਹੀਂ ਹੈਗਾ ਤਾਂ ਆਪਾਂ ਮਾਰਕਿੰਗ ਥੋੜ੍ਹੀ ਨੀਚੇ ਕਰ ਲਾਂਗੇ। ਇਹ ਆਪਣਾ ਸਾਢੇ ਗਿਆਰਾਂ ਇੰਚ ਆਉਂਦਾ ਆ। ਆਪਾਂ ਇੱਦਾਂ ਮਾਰਕਿੰਗ ਨੂੰ ਥੋੜ੍ਹਾ ਨੀਚੇ ਕਰ ਲਾਂਗੇ। ਇੱਥੋਂ ਆਪਾਂ ਹੁਣ ਦੇਖਾਂਗੇ ਕਿ ਸਵਾ ਬਾਰਾਂ ਇੰਚ ਆਪਣਾ ਆਉਂਦਾ ਵਾ ਤਾਂ ਸਹੀ ਆ, ਠੀਕ ਹੈ। ਹਾਂਜੀ, ਇੰਨਾ ਨੀਚੇ ਕਰਨ ਨਾਲ ਜਿਹੜੀ ਆਪਣੀ ਇਹ ਮਾਰਕਿੰਗ ਸਵਾ ਬਾਰਾਂ ਇੰਚ ਦੀ ਉਹ ਸਹੀ ਆ ਜਾਊਗੀ। ਇਹ ਤੋਂ ਬਾਅਦ ਆਪਾਂ ਇਹਦੀ ਲੈਂਥ ਲਵਾਂਗੇ। ਲੈਂਥ ਆਪਣੇ ਕੋਲ ਇਹਦੀ ਹੈਗੀ ਆ ਸਾਢੇ ਉਨਤਾਲੀ ਇੰਚ। ਸਾਢੇ ਉਨਤਾਲੀ ਇੰਚ ਆਪਾਂ ਇੱਕ ਇੰਚ ਐਕਸਟਰਾ ਐਡ ਕਰਾਂਗੇ ਨੀਚੋਂ ਫੋਲਡਿੰਗ ਦੇ ਲਈ, ਤੇ ਆਪਾਂ ਇਹਦੇ ਵਿੱਚ ਚਾਰ ਇੰਚ ਦੀ ਬੈਲਟ ਲਗਾਵਾਂਗੇ। ਚਾਰ ਇੰਚ ਆਪਾਂ ਆਹ ਵਾਲੀ ਮਾਰਕਿੰਗ ਜਿਹੜੀ ਕੀਤੀ ਸੀ, ਇਹ ਤੋਂ ਉੱਪਰ ਇੰਚ ਟੇਪ ਰੱਖਾਂਗੇ ਤੇ ਆਪਾਂ ਇੱਥੇ ਚਾਲੀ ਇੰਚ ਤੇ ਮਾਰਕਿੰਗ ਕਰ ਲਾਂਗੇ। ਹੁਣ ਆਪਾਂ ਇੱਥੋਂ ਸ਼ੁਰੂ ਤੋਂ ਲੈ ਕੇ ਜਿੱਥੇ ਆਪਾਂ ਚਾਲੀ ਇੰਚ ਤੇ ਮਾਰਕਿੰਗ ਕੀਤੀ ਸੀ, ਉੱਥੇ ਤੱਕ ਆਪਾਂ ਜਿਹੜਾ ਹੈਗਾ ਆ ਇੰਚੀ ਟੇਪ ਨਾਲ ਨਾਪ ਲੈ ਲਾਂਗੇ। ਇਹ ਆਪਣਾ ਪੰਜਾਹ ਇੰਚ ਤੇ ਆਉਂਦਾ ਵਾ। ਇੱਥੋਂ ਆਪਾਂ ਇੰਚੀ ਟੇਪ ਚੱਕ ਕੇ ਸਾਰਾ ਹੀ ਇੱਦਾਂ ਪੰਜਾਹ ਇੰਚ ਤੇ ਮਾਰਕਿੰਗ ਕਰ ਲਾਂਗੇ। ਇਸ ਤਰ੍ਹਾਂ ਨਾਲ ਆਪਾਂ ਪੂਰੇ ਫੈਬਰਿਕ ਤੇ ਪੰਜਾਹ ਪੰਜਾਹ ਇੰਚ ਤੇ ਮਾਰਕਿੰਗ ਕਰ ਲਾਂਗੇ ਇੰਚੀ ਟੇਪ ਨਾਲ। ਹਾਂਜੀ, ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਜੀ, ਇੱਥੋਂ ਵੀ ਜਿਹੜੀ ਆਪਾਂ ਮਾਰਕਿੰਗ ਕੀਤੀ ਹੈ, ਇਹਦੇ ਉੱਤੋਂ ਉੱਤੋਂ ਆਪਾਂ ਕਟਿੰਗ ਕਰ ਦਾਂਗੇ।
ਹਾਂਜੀ, ਜਿਹੜਾ ਹੁਣ ਆਹ ਕੱਪੜਾ ਕਟਿੰਗ ਤੋਂ ਬਾਅਦ ਬਚਿਆ ਆ, ਇਹਦੇ ਨਾਲ ਆਪਾਂ ਇੱਥੇ ਜੁਆਇੰਟ ਲਗਾਵਾਂਗੇ। ਇਹਨੂੰ ਇੱਦਾਂ ਇਹਦੇ ਉੱਪਰ ਰੱਖ ਲਾਂਗੇ ਆਪਾਂ, ਜਿੰਨਾ ਆਪਾਂ ਸਿਲਾਈ 'ਚ ਲਿਆਉਣਾ ਕੱਪੜਾ ਇੱਦਾਂ ਉਹਨੂੰ ਛੱਡ ਕੇ ਇੱਦਾਂ ਉੱਪਰ ਕਰਕੇ ਰੱਖ ਲਾਂਗੇ। ਹਾਂਜੀ, ਹੁਣ ਆਪਾਂ ਜੁਆਇੰਟ ਵਾਲੇ ਕੱਪੜੇ ਤੇ ਵੀ ਇੱਦਾਂ ਮਾਰਕਿੰਗ ਕਰ ਲਾਂਗੇ ਜਿਹੜੀ ਸ਼ੇਪ ਵਿੱਚ ਆਪਾਂ ਪਲਾਜ਼ੋ ਦੇ ਘੇਰ ਦੀ ਕਟਿੰਗ ਕੀਤੀ ਆ। ਹੁਣ ਆਪਾਂ ਇਹਦੀ ਵੀ ਕਟਿੰਗ ਕਰ ਦਾਂਗੇ। ਹੁਣ ਆਪਾਂ ਕਰਾਂਗੇ ਇਹਦੇ ਆਸਣ ਦੀ ਕਟਿੰਗ। ਆਸਣ ਲਈ ਵੀ ਆਪਾਂ ਚਾਰ ਇੰਚ ਉੱਪਰ ਬੈਲਟ ਵਾਲਾ ਰੱਖ ਕੇ ਇੱਥੇ ਤੇਰਾਂ ਇੰਚ ਤੇ ਮਾਰਕਿੰਗ ਕਰ ਦਾਂਗੇ। ਇੱਥੋਂ ਆਪਾਂ ਡੇਢ ਜਾਂ ਦੋ ਇੰਚ ਤੇ ਇੱਦਾਂ ਮਾਰਕਿੰਗ ਕਰਾਂਗੇ ਆਸਣ ਨੂੰ ਜਿਹੜੀ ਹੈਗੀ ਗੁਲਾਈ ਦੀ ਸ਼ੇਪ ਦੇਣ ਲਈ। ਇਸ ਤਰ੍ਹਾਂ ਨਾਲ ਆਪਾਂ ਇਹਦੇ ਆਸਣ ਦੀ ਕਟਿੰਗ ਕਰ ਦਾਂਗੇ। ਹਾਂਜੀ, ਆ ਜਿਹੜਾ ਆਪਣਾ ਜੁਆਇੰਟ ਆ ਉਹ ਆਪਾਂ ਇਸ ਤਰ੍ਹਾਂ ਨਾਲ ਲਗਾਉਣਾ, ਜਿਹੜੀ ਆਪਣੀ ਪਲਾਜ਼ੋ ਦੀ ਆ ਉੱਪਰ ਵਾਲੀ ਸਾਈਡ ਆ, ਇਹ ਪੁੱਠੀ ਸਾਈਡ ਆ, ਤੇ ਆ ਜੁਆਇੰਟ ਦੀ ਵੀ ਪੁੱਠੀ ਵਾਲੀ ਸਾਈਡ ਆ। ਜੁਆਇੰਟ ਨੂੰ ਆਪਾਂ ਇੱਦਾਂ ਸਿੱਧੀ ਵਾਲੀ ਸਾਈਡ ਇੱਦਾਂ ਰੱਖ ਲਾਂਗੇ ਤੇ ਇੱਥੇ ਆਪਾਂ ਸਿਲਾਈ ਲਗਾਵਾਂਗੇ ਤੇ ਇੱਦਾਂ ਇਹ ਆਪਣਾ ਸਿੱਧਾ ਆ ਜਾਊਗਾ ਇਹਦੇ ਨਾਲ। ਇਸੇ ਤਰ੍ਹਾਂ ਨਾਲ ਆਪਾਂ ਨੀਚੇ ਵਾਲਾ ਜੁਆਇੰਟ ਆ ਜਿਹੜਾ ਉਹਨੂੰ ਵੀ ਇੱਦਾਂ ਇਹਦੇ ਉੱਪਰ ਰੱਖ ਲਾਂਗੇ, ਪੁੱਠੀ ਵਾਲੀ ਸਾਈਡ ਉੱਪਰ ਕਰਕੇ ਤੇ ਸਿੱਧੀ ਵਾਲੀ ਨੀਚੇ। ਹਾਂਜੀ, ਹੁਣ ਆਪਾਂ ਇਹਦੀ ਬੈਲਟ ਦੀ ਕਟਿੰਗ ਕਰਾਂਗੇ। ਹਾਂਜੀ, ਜਿਹੜੀ ਬੈਲਟ ਦੀ ਆਪਾਂ ਲੰਬਾਈ ਆ ਉਹ ਛੇ ਇੰਚ ਲਵਾਂਗੇ। ਦੋ ਇੰਚ ਆਪਾਂ ਐਕਸਟਰਾ ਇਹਦੇ 'ਚ ਲਵਾਂਗੇ ਇਲਾਸਟਿਕ ਦੇ ਲਈ, ਤੇ ਜਿਹੜੀ ਚਾਰ ਇੰਚ ਬੈਲਟ ਆ ਉਹ ਆਪਣੇ ਕੋਲ ਤਿਆਰ ਰਹਿ ਜੂਗੀ, ਤਾਂ ਆਪਾਂ ਛੇ ਇੰਚ ਤੇ ਮਾਰਕਿੰਗ ਕਰ ਲਾਂਗੇ। ਤੇ ਜਿਹੜੀ ਬੈਲਟ ਦੀ ਚੌੜਾਈ ਆ ਉਹ ਆਪਣੇ ਕੋਲ ਸਾਢੇ ਚੌਵੀ ਇੰਚ ਆ, ਇਹਦੇ 'ਚ ਆਪਾਂ ਇੱਥੇ ਅੱਗੇ ਵਾਲੇ ਪਾਸੇ ਜੁਆਇੰਟ ਲਗਾ ਦਾਂਗੇ। ਹਾਂਜੀ, ਹੁਣ ਆਪਾਂ ਪਲਾਜ਼ੋ ਦੀ ਲਾਈਨਿੰਗ ਦੀ ਕਟਿੰਗ ਕਰਨ ਲਈ ਵੀ ਲਾਈਨਿੰਗ ਨੂੰ ਪਹਿਲਾਂ ਡਬਲ ਫੋਲਡ ਕਰਕੇ ਇੱਦਾਂ ਇਹਦਾ ਇੱਕ ਕੋਨਾ ਦੂਜੀ ਸਾਈਡ ਰੱਖ ਲਿਆ ਸੀ ਚੱਕ ਕੇ, ਉਸੇ ਸ਼ੇਪ ਵਿੱਚ ਜਿਹੜੇ 'ਚ ਆਪਾਂ ਪਲਾਜ਼ੋ ਦੀ ਕਟਿੰਗ ਕੀਤੀ ਸੀਗੀ। ਹੁਣ ਆਪਾਂ ਪਲਾਜ਼ੋ ਦੀ ਹਿੱਪ ਦੀ ਕਟਿੰਗ ਕਰਨ ਲਈ ਜਿਹੜਾ ਆਪਾਂ ਪਹਿਲਾਂ ਕੱਪੜੇ ਦੀ ਕਟਿੰਗ ਕੀਤੀ ਸੀ ਪਲਾਜ਼ੋ ਵਾਲੇ ਦੀ, ਉਹਦਾ ਜਿਹੜਾ ਉੱਪਰ ਵਾਲਾ ਕੱਪੜਾ ਕਟਿੰਗ ਕਰਕੇ ਕੱਢਿਆ ਸੀਗਾ ਆਪਾਂ, ਉਹਨੂੰ ਇੱਦਾਂ ਆਪਾਂ ਚੱਕ ਕੇ ਲਾਈਨਿੰਗ ਦੇ ਉੱਤੇ ਰੱਖ ਲਾਂਗੇ। ਜਿੱਥੇ ਆਪਣਾ ਇਹ ਬਰਾਬਰ ਆਊਗਾ ਇਹਦੇ, ਉੱਥੇ ਆਪਾਂ ਇਹਨੂੰ ਸੈੱਟ ਕਰ ਲਾਂਗੇ। ਇਸ ਤਰ੍ਹਾਂ ਨਾਲ ਬਰਾਬਰ ਕਰਕੇ ਆਪਾਂ ਇਹਦੀ ਇੱਦਾਂ ਹਿੱਪ ਦੀ ਕਟਿੰਗ ਕਰ ਦਾਂਗੇ।
ਹਾਂਜੀ, ਹੁਣ ਜਿਹੜੀ ਆਪਾਂ ਲਾਈਨਿੰਗ ਦੀ ਲੈਂਥ ਆ, ਉਹ ਪਲਾਜ਼ੋ ਦੀ ਲੈਂਥ ਨਾਲੋਂ ਘੱਟ ਲਾਵਾਂਗੇ। ਲਾਈਨਿੰਗ ਦੀ ਲੈਂਥ ਆਪਣੇ ਕੋਲ ਉਨਤਾਲੀ ਇੰਚ ਸੀਗੀ, ਆਪਾਂ ਜਿਹੜੀ ਹੈਗੀ ਆ ਲਾਈਨਿੰਗ ਦੀ ਲੈਂਥ ਉਹਦੇ ਨਾਲੋਂ ਤਿੰਨ ਇੰਚ ਘੱਟ ਲਗਾ ਲਵਾਂਗੇ। ਅੱਧਾ ਇੰਚ, ਇੱਕ ਇੰਚ ਆਪਾਂ ਮਾਰਜਨ ਲਈ ਰੱਖਾਂਗੇ। ਛੱਤੀ ਇੰਚ ਇਹਦੀ ਲੈਂਥ ਲਵਾਂਗੇ ਆਪਾਂ, ਸੈਂਤੀ ਇੰਚ ਤੇ ਇਹਦੀ ਮਾਰਕਿੰਗ ਕਰ ਲਾਂਗੇ। ਇਸ ਤਰ੍ਹਾਂ ਨਾਲ ਆਪਾਂ ਸੈਂਤੀ ਸੈਂਤੀ ਇੰਚ ਤੇ ਇਹਦੀ ਜਿਹੜੀ ਹੈਗੀ ਆ ਮਾਰਕਿੰਗ ਕਰ ਲਾਂਗੇ। ਬਸ। ਹਾਂਜੀ, ਇਸੇ ਤਰ੍ਹਾਂ ਨਾਲ ਬਚੇ ਹੋਏ ਕੱਪੜੇ ਨਾਲ ਆਪਾਂ ਲਾਈਨਿੰਗ ਦੇ ਜਿਹੜੇ ਜੁਆਇੰਟ ਆ, ਉਹਨਾਂ ਦੀ ਵੀ ਕਟਿੰਗ ਕਰ ਲਾਂਗੇ। ਇੱਦਾਂ ਬਰਾਬਰ ਰੱਖ ਕੇ ਮਾਰਕਿੰਗ ਕਰ ਲਾਂਗੇ। ਹਾਂਜੀ, ਇਸੇ ਤਰ੍ਹਾਂ ਨਾਲ ਆਪਾਂ ਚਾਰ ਇੰਚ ਉੱਪਰ ਰੱਖ ਕੇ ਤੇਰਾਂ ਇੰਚ ਤੇ ਮਾਰਕਿੰਗ ਕਰਕੇ ਆਪਾਂ ਪਲਾਜ਼ੋ ਦੇ ਜਿਹੜੀ ਲਾਈਨਿੰਗ ਆ, ਉਹਦੇ ਵੀ ਆਸਣ ਦੀ ਕਟਿੰਗ ਕਰ ਦਾਂਗੇ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ।